ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਮੇਰਾ ਵੀਰ ਜਰੂਰੀ ਗੱਲਾਂ ਨੇ ਧਿਆਨ ਦੇ ਨਾਲ ਨੋਟ ਕਰ ਲੈਣਾ ਕੱਲ ਨੂੰ 26 ਤਰੀਕ ਨੂੰ ਵੱਡਾ ਆਪਾਂ ਇੱਕ ਸੜਕ ਮਾਰਚ ਰੱਖਿਆ ਜਿਹੜਾ ਆਪਾਂ ਸ਼ੁਰੂ ਕਰਨਾ ਸਵੇਰੇ 9 9:30 ਵਜੇ ਤੋਂ ਰਾਂਗੇ ਆਪਾਂ ਪਿੰਡ ਅਕਲੀਆ ਪਿੰਡ ਅਕਲੀਆ ਜੋਗਾ ਰੱਲਾ ਦੇ ਕੋਲੇ ਆ ਜਿਹੜਾ ਜ਼ਿਲ੍ਹਾ ਮਾਨਸਾ ਉਥੋਂ ਦਾਣਾ ਮੰਡੀ ਦੇ ਵਿੱਚ ਆਪਾਂ ਇਕੱਠੇ ਹੋਣਾ ਅਕਲੀਏ ਪਿੰਡ ਦੇ ਸੋ ਸਾਰੇ ਭਰਾਵਾਂ ਨੂੰ ਮੇਰੀ ਬੇਨਤੀ ਆ ਵੀ ਆਪੋ ਆਪਣੇ ਸਾਧਨ ਗੱਡੀਆਂ ਲੈ ਕੇ ਟਰੈਕਟਰ ਲੈ ਕੇ ਵੀ ਆ ਸਕਦੇ ਹੋ ਮੋਟਰਸਾਈਕਲ ਲੈ ਕੇ ਵੀ ਆ ਸਕਦੇ ਜਿਹੜੇ ਵੀ ਸਾਧਨ ਲੈ ਕੇ ਆ ਸਕਦੇ ਹੋ ਬਾਈ ਆ ਜਿਓ ਕਿਉਂਕਿ ਆਪਾਂ ਸ਼ੁਰੂ ਕਰਕੇ ਇੱਥੋਂ ਅਕਲੀਏ ਤੋਂ ਫਿਰ ਆਪਾਂ ਜਾਣਾਗਾ ਮਾਨਸਾ ਮਾਨਸਾ ਸ਼ਹਿਰ ਦੇ ਵਿੱਚ ਦੀ ਹੋ ਕੇ ਘੁੰਮ ਕੇ ਮਾਨਸਾ ਦੇ ਵਿੱਚ ਦੀ ਆਪਾਂ ਚਲੇ ਜਾਣਾ ਭਿੱਖੀ ਪੀ ਕੀ ਤੋਂ ਬਾਅਦ ਆਪਾਂ ਚਲੇ ਜਾਣਾ ਬਾਈ ਬਲਾਡਾ ਬੋਹਾ ਪਿੰਡਾਂ ਵੀ ਹੋ ਗਏ ਚਨੀਰ ਚਨੀਰ ਤੋਂ ਅੱਪਾ ਸਰਦੂਰਗੜ ਤੇ ਵਾਪਸ ਆਪਾਂ ਆ ਜਾਣਾ ਮਾਨਸਾ ਮੁੜ ਕੇ ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ ਇੱਕ ਤਾਂ ਬੇਨਤੀ ਹੈ ਕਿ ਕੱਲ ਨੂੰ ਗਰਮੀ ਬਹੁਤ ਆ ਇੱਕ ਤਾਂ ਰੋਟੀਆਂ ਖਾ ਕੇ ਆ ਉਹਨਾਂ ਗਰਮੀ ਪੈ ਜੇ ਅੰਦਰ ਤੇ ਨਾਲ ਪਾਣੀ ਦੀਆਂ ਬੋਤਲਾਂ ਪਾਣੀ ਦਾ ਪ੍ਰਬੰਧ ਬਸ ਕਰਾਂਗੇ ਵੀ ਸ਼ਵੀਲਾਂ ਨੂੰ ਕਿਹਾ ਜੀ ਸ਼ਵੀਲਾਂ ਲਾਉਣ ਨੂੰ ਕਿਹਾ ਨੌਜਵਾਨਾਂ ਨੂੰ ਜਿੱਥੇ-ਜਿੱਥੇ ਆਪਣਾ ਮਾਰਚ ਲੰਘਣਾ ਸ਼ਵੀਲਾਂ ਉੱਥੇ ਲਾਇਓ ਫਿਰ ਵੀ ਤੁਸੀਂ ਆਪੋ ਆਪਣਾ ਪ੍ਰਬੰਧ ਕਰਕੇ ਲੈਣਾ ਪਾਣੀ ਦਾ ਗਰਮੀ ਬਹੁਤ ਆ ਨਾਲ ਬੋਤਲਾਂ ਲੈ ਆਓ ਰੋਟੀ ਖਾ ਕੇ ਆਇਓ ਆਪਾਂ 9.5 ਪਿੰਡ ਅਕਲੀਆ ਜ਼ਿਲ੍ਹਾ ਮਾਨਸਾ ਨੇੜੇ ਜੋਗਰਲਾ ਸਾਰਿਆਂ ਨੂੰ ਬੇਨਤੀ ਆ ਮੇਰਾ ਬੇਰੀ ਬੱਦ ਤੋਂ ਬੱਦ ਵੱਡੀ ਗਿਣਤੀ ਦੇ ਵਿੱਚ ਕੱਲ ਨੂੰ ਇੱਕ ਤਨ ਹੋਰ ਮੈਂ ਬੇਨਤੀ ਕਰ ਦਿੰਨਾ ਵੀ ਜਿੱਤ ਆਪਣੀ ਯਕੀਨੀ ਆ ਤੁਹਾਨੂੰ ਹੁਣ ਤੱਕ ਇਹੀ ਕਹਿੰਦਾ ਆ ਰਿਹਾ ਵੀ ਦੇਖਦੇ ਆ ਮਾਹੌਲ ਕੀ ਬਣਦਾ ਪਰ ਹੁਣ ਜਿਹੜੇ ਮੈਂ ਪਿੰਡਾਂ ਜਾ ਰਿਹਾ ਅੱਜ ਮੈਂ ਜਿਹੜੇ ਪਿੰਡਾਂ ਚ ਗਿਆ ਆ ਆਪ ਮਹਾਰੇ ਹਜ਼ਾਰਾਂ ਦੀ ਗਿਣਤੀ ਚ ਇਕੱਠ ਹੋ ਰਿਆ ਪਰ ਆਪਾ ਤਾਂ ਪਹੁੰਚਾ ਨਹੀਂ ਜਾ ਰਿਹਾ ਬਾਈ ਤੇ ਆਪਾ ਬੰਦੇ ਇਕੱਲੇ ਜਾਂਦੇ ਨੇ ਤਾਂ ਸਾਰੇ ਸਾਰੇ ਟੱਬਰ ਤੁਰੇ ਫਿਰਦੇ ਆ ਗਾਹਾਂ ਨਾਨੀਆਂ ਕਢਾਨੀਆਂ ਰਿਸ਼ਤੇ ਦਾ ਤੁਰੇ ਫਿਰਦੇ ਆ ਆਪ ਬੰਦੇ ਇਕੱਲੇ ਆ ਆਪਾਂ ਨੂੰ ਜਾਣਾ ਪੈਂਦਾ ਹਰ ਇੱਕ ਬੰਦਾ ਮੰਗ ਕਰਦਾ ਕਿ ਬਾਈ ਤੂੰ ਹੀ ਸਾਡੇ ਕੋਲ ਆ ਸਹੁੰਨਾਂ ਨੇ ਅਪੀਲ ਕਰਦਾ ਬਾਈ ਕੋਈ ਗੱਲ ਨਹੀਂ ਚਾਹ ਪੀਣੀ ਆ ਚਾਹ ਪਿਆ ਦਿਓ ਕਰਿਆ ਕਿ ਚਾਹ ਪੀ ਲਾਂਗੇ ਰੋਟੀ ਵੀ ਖਾ ਕੇ ਜਾਵਾਂਗੇ ਮਿਲ ਕੇ ਵੀ ਜਾਵਾਂਗੇ ਆਪਾਂ ਪਹਿਲਾਂ ਵੀ ਖੜੇ ਆ ਆਪਾਂ ਫੇਰ ਵੀ ਖੜੇ ਰਹਿਾਂਗੇ ਬੇਨਤੀ ਕਰਦਾ ਮੇਰਾ ਵੀਰ ਇੱਕ ਤਾਂ ਇਹ ਨਾ ਸੋਚੋ ਸਾਡੇ ਪਿੰਡ ਆਇਆ ਨਹੀਂ ਕਿਹੜਾ ਵਾ ਸਾਰੇ ਪਿੰਡਾਂ ਚ ਇੱਕ ਵਾਰੀ ਕੜਤਾ ਸਾਡੇ 650 ਪਿੰਡਾਂ ਹਲਕੇ ਦਾ ਇਕੱਲੇ ਇਕੱਲੇ ਪਿੰਡ ਢਾਣੀਆਂ ਚ 2-200 ਬੋਟ ਵੀ ਇੱਥੇ ਬੈਠੀ ਉੱਥੇ ਹੀ ਮੈਂ ਜਾ ਕੇ ਆ ਸ਼ਹਿਰਾਂ ਚ ਵੀ ਆਪਾਂ ਜਾਏ ਅਕਬਰ ਉਹ ਪਹੁੰਚ ਚੁੱਕੇ ਆ ਸਾਰੇ ਦਾਮਾਂ ਸੁ ਬੇਨਤੀ ਹੈ ਮੌਕਾ ਸਾਡੇ ਕੋਲੇ ਵਾਰ-ਵਾਰ ਨਹੀਂ ਆਉਣਾ ਇਹ ਮੌਕਾ ਨਾ ਮੇਰਾ ਵੀਰ ਕਮਾ ਦਿਓ ਪੰਜਾਬ ਦੇ ਅੰਦਰੋਂ ਚੰਗੇ ਬੰਦੇ ਚੰਗੀ ਸੋਚ ਦੇ ਬੰਦੇ ਚੰਗੀ ਸੋਚ ਦੇ ਬੰਦੇ ਸਾਡੇ ਅੰਦਰੋਂ ਪੰਜਾਬ ਦੇ ਵਿੱਚੋਂ ਜਿੱਤ ਕੇ ਜਾਣੇ ਚਾਹੀਦੇ ਆ ਖੰਡੂਰ ਸਾਹਿਬ ਤੋਂ ਸੰਗਰੂਰ ਤੋਂ ਫਰੀਦਕੋੜ ਤੋਂ ਲੁਧਿਆਣੇ ਤੋਂ ਪੂਰੇ ਪੰਜਾਬ 'ਚ ਬੰਦੇ ਖੜੇ ਨੇ ਹਰਿਆਣਾ 'ਚ ਵੀ ਬੰਦੇ ਖੜੇ ਨੇ ਸੋ ਚੰਗੇ ਬੰਦੇ ਜਿਤਾ ਕੇ ਅਤੀ ਭੇਜ ਕੇ ਤਾਂ ਕਿ ਸਾਡੀ ਗੱਲ ਹੱਕਾਂ ਦੀ ਪੰਜਾਬ ਦੀ ਕੌਮ ਦੀ ਉੱਥੇ ਇਕ ਠੋਕ ਕੇ ਸਾਡੇ ਬੰਦੇ ਰੱਖ ਸਕਣ ਆ ਸਾਰੇ ਗਦਾਰ ਤੁਸੀਂ ਦੇਖੇ ਆ ਬਾਦਲਾਂ ਨੂੰ ਵੀ ਦੇਖ ਲਿਆ ਕਾਂਗਰਸੀ ਵੀ ਦੇਖ ਲੈ ਝਟ ਵਾਲੇ ਵੀ ਦੇਖ ਲੈ ਝਾੜੂ ਵਾਲਾ ਜਿਹੜਾ ਸਾਡੇ ਸਿਰ ਮੜੇ ਸੀਗੇ 7 MP ਰਾਜ ਸਭਾ ਦੇ ਚੱਡੇ ਯਾਰਗੇ ਕਰੇਟਰ ਪensione ਕਰਕੇ ਸਾਨੀ ਹਰਕੇ ਗੁੱਤੇ ਹਰਕੇ ਯੂਨੀਵਰਸਿਟੀਾਂ ਦੇ ਮਾਲਕ ਦਬਲੀ ਦੇ ਕੋਈ ਬੋਲ ਦਾ ਸੁਣਿਆ ਕਦੇ ਪੰਜਾਬ ਦੀ ਗੱਲ ਕਰਦਾ ਸੁਣਿਆ ਇਹ ਸਵਾਰ ਕਲੈਕਟਰ ਯਾਰ ਆ 15 ਸਾਲ ਤੋਂ ਬੀਪਾਸ ਥੋੜੀ MP ਬਣੀ ਆ ਹਰਸਿਮਰਤ ਕੌਰ ਕਿਹੜੀ ਵਾਰ ਠਾਈ ਆ ਪੰਜਾਬ ਦੀ ਕਿਹੜੀ ਗੱਲ ਕੀਤੀ ਇਹਨੇ ਪੰਜਾਬ ਦੀ ਜਾ ਕੇ ਪਾਰਲੀਮੈਂਟ ਚ ਪੋਲਟੇ ਕਹਿੰਦੇ ਰਹੀ ਉੱਥੇ ਪਾਰਲੀਮੈਂਟ ਜਾ ਕੇ ਇਹ ਕੱਲ ਦਾ ਛੋਗਰਾ ਵਾਂਗੂੰ ਚੱਲ ਕੇ ਆ ਗਿਆ ਮਾਹੌਲ ਖਰਾਬ ਕਰਦਾ ਪੰਜਾਬ ਦਾ ਇਹਨੂੰ ਫੜ ਕੇ ਅੰਦਰ ਦੇ ਇਹ ਤਾਂ ਕਹਿੰਦੇ ਰਹੇ ਆ ਵੀ ਪੰਜਾਬ ਦੀ ਜਬਾਨੀ ਫੜ ਕੇ ਨਸੇ ਲਾ ਕੇ ਅੰਦਰ ਦੇ ਦੋ ਪਰ ਪੰਜਾਬ ਦੇ ਹੱਕ ਦੀ ਗੱਲ ਨਹੀਂ ਕੀਤੀ ਬਈ ਜੱਟ ਵੀ ਸੋ ਮੇਰਾ ਵੀ ਬੇਨਤੀ ਹੈ ਇੱਕ ਤਾਂ ਸਾਂਝਾ ਕਰ ਦੋ ਵਾਦ ਤੋਂ ਵਾਦ ਨੂੰ ਪਹਚਾ ਦਿਓ ਆ ਰੀਜ ਰੂਜੀ ਮਾਰੀ ਪਈ ਆ ਯਾਰ ਤੇ ਕੱਲ ਨੂੰ ਆਪਾਂ ਸਹੀ 9 9:30 ਵਜੇ ਕੈਂਡਕਲੀਆ ਆਪੋ ਆਪਣੇ ਸਾਧਨ ਜਿੱਥੋਂ ਵੀ ਆਸੇ ਉਹ ਤੋਂ ਵਾਦ ਤੋਂ ਵਾਦ ਲੈ ਕੇ ਆ ਜਿਓ ਬਾਈ ਸਰਦਾਰ ਸਿੰਘ ਜੀ ਸਨਮਾਨ